ਤਿੰਨ ਨਸ਼ੇੜੀਆਂ ਨੇ ਕਰਤਾ ਵੱਡਾ ਕਾਂਡ, ਮੋਬਾਈਲ ਖੋਹਣ ਲਈ ਕੱਢੀ ਤਲਵਾਰ, ਤਲਵਾਰ ਨਾਲ ਵੱਢਿਆ ਨੌਜਵਾਨ ਦਾ ਗੁੱਟ। ਇੱਕ 16 ਸਾਲ ਦਾ ਨੌਜਵਾਨ ਲੜੀਆਂ ਲਗਾ ਰਿਹਾ ਸੀ ਤਾਂ ਕੁਝ ਦੂਰੀ ਤੇ ਤਿੰਨ ਨੌਜਵਾਨ ਨਸ਼ਾ ਕਰ ਰਹੇ ਸੀ ਤੇ ਉਹ ਉਸ ਨੌਜਵਾਨ ਕੋਲ ਆਏ ਤੇ ਉਹਨਾਂ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਦਾ ਕਿ ਲੜੀਆਂ ਲਗਾ ਰਹੇ ਨੌਜਵਾਨ ਵੱਲੋਂ ਵਿਰੋਧ ਕੀਤਾ ਗਿਆ ਤੇ ਉਹਨਾਂ ਨੌਜਵਾਨਾਂ ਦਾ ਮੁਕਾਬਲਾ ਕੀਤਾ ਗਿਆ ਤੇ ਇਸ ਤੋਂ ਬਾਅਦ ਉਹਨਾਂ ਵਿੱਚੋਂ ਇੱਕ ਨੇ ਤਲਵਾਰ ਕੱਢਦੇ ਹੋਏ ਲੜੀਆਂ ਲਗਾ ਰਹੇ ਨੌਜਵਾਨ ਦੇ ਉੱਪਰ ਹਮਲਾ ਕਰ ਦਿੱਤਾ ਤੇ ਉਸ ਨੌਜਵਾਨ ਦਾ ਗੁੱਟ ਵੱਢ ਦਿੱਤਾ। ਮਾਮਲਾ bathinda ਦੇ ਭਗਤਾ ਭਾਈਕਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਰਾਹਗੀਰਾਂ ਵੱਲੋਂ ਜਦੋਂ ਇਸ ਘਟਨਾ ਨੂੰ ਵੇਖਿਆ ਗਿਆ ਤਾਂ ਉਹਨਾਂ ਤੁਰੰਤ ਨੌਜਵਾਨ ਨੂੰ ਹਸਪਤਾਲ ਪਹੁੰਚਾ ਦਿੱਤਾ, ਜਿੱਥੋਂ ਕਿ ਡਾਕਟਰਾਂ ਵੱਲੋਂ ਉਸ ਨੂੰ bathinda ਦੇ ਸਰਕਾਰੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ।
ਮਾਮਲਾ ਬਸ ਜੀ, ਅਸੀਂ ਲੜੀਆਂ ਲਾਉਂਦੇ ਸੀਗੇ ਜੀ।
ਹਾਂ।
ਤੇ ਅਸੀਂ ਭਗਤੇ ਗਏ ਫੋਨ ਦੇਖਦੇ ਦੇਖਦੇ।
ਹਾਂ।
ਤੇ ਦੋ ਮੁੰਡੇ ਚਿੱਟੇ, ਤਿੰਨ ਮੁੰਡੇ ਚਿੱਟੇ ਲਾਈ ਜਾਂਦੇ ਸੀਗੇ।
ਅੱਛਾ।
ਤੇ ਉਹ ਮਤਲਬ ਫੋਨ ਖੋਹਣ ਲੱਗ ਗਏ।
ਠੀਕ ਹੈ।
ਤੇ ਮੈਂ ਆਪਦੇ ਹੱਥੇ ਪਈ ਹੋ ਗਏ ਉਹ ਵੀ, ਤੇ ਮੈਂ ਵੀ ਹੱਥੇ, ਇੱਕ ਬੰਦੇ ਨੇ ਕਿਰਪਾਨ ਕੱਢ ਲਈ।
ਅੱਛਾ।
ਤੇ ਉਹਨਾਂ ਨੇ ਮੇਰੇ ਹੱਥ ਵੱਢਤਾ ਤੇ ਗੁੱਟ ਲਾਤਾ ਸਾਰਾ ਜੀ।
ਕੀ ਹੋਇਆ ਸਾਰਾ?
ਇਹ ਮਾਮਲਾ ਇਹ ਹੋਇਆ ਜੀ, ਇਹ ਮੁੰਡਾ ਲੜੀਆਂ ਦਾ ਕੰਮ ਕਰਦਾ, ਇਹ ਵਿਚਾਰਾ ਲੰਘਿਆ ਜਾਂਦਾ ਸੀ। ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ, ਉਹਨਾਂ ਨੇ ਆ ਕੇ ਇਹਦੇ ਨਾਲ ਹੱਥੋਂ ਪਾਈ ਹੋਏ। ਉਹਨਾਂ ਨੇ ਇੱਕ ਮੁੰਡੇ ਨੇ ਕਿਰਪਾਨ ਕੱਢ ਕੇ ਇਹਦੇ ਮੁੰਡੇ ਦੇ ਹੱਥ ਤੇ ਮਾਰੀ, ਇਹਦਾ ਮੁੰਡੇ ਦਾ ਹੱਥ ਲਾਤਾ ਸਾਰਾ।
ਅੱਛਾ।
ਹਾਂਜੀ।
ਕਿੱਥੋਂ ਦੀ ਘਟਨਾ ਜੀ ਇਹ?
ਇਹ ਭਗਤਾ ਭਾਈ ਕੀ ਦੀ ਘਟਨਾ ਜੀ।
ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ, ਅਸੀਂ ਜਾਣਦੇ ਨਹੀਂ ਜੀ।
ਅੱਛਾ।
ਅਸੀਂ ਆਸਾਨੀਆਂ ਤੌਰ ਤੇ ਇਕੱਲਾ ਮੁੰਡੇ ਨੂੰ ਲੈ ਕੇ ਆਏ ਹਾਂ।
ਅੱਛਾ, ਤੁਸੀਂ ਉੱਥੋਂ ਲੰਘਦੇ
ਮਤਲਬ ਲੰਘਦੇ ਸੀ?
ਉੱਥੋਂ ਅਸੀਂ ਲੰਘੇ ਜਾਂਦੇ ਸੀਗੇ ਜੀ।
ਸਿਵਲ ਹਸਪਤਾਲ ਦੇ ਡਾਕਟਰ ਦੇ ਮੁਤਾਬਿਕ ਇੱਕ 16 ਸਾਲ ਦਾ ਨੌਜਵਾਨ ਭਗਤਾ ਭਾਈਕਾ ਤੋਂ ਰੈਫਰ ਹੋ ਕੇ ਉਹਨਾਂ ਕੋਲ ਆਇਆ ਹੈ ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਨੌਜਵਾਨ ਦੀ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਕਿਸੇ ਵੱਡੇ ਹਸਪਤਾਲ ਦੇ ਲਈ ਰੈਫਰ ਕੀਤਾ ਜਾ ਰਿਹਾ ਹੈ ਤੇ ਨੌਜਵਾਨ ਦਾ ਗੁੱਟ ਕੁਝ ਨੌਜਵਾਨਾਂ ਵੱਲੋਂ ਹਮਲਾ ਕਰਕੇ ਵੱਢਿਆ ਗਿਆ ਹੈ।
ਲਗਭਗ 16 ਕੁ ਸਾਲ ਦਾ ਨੌਜਵਾਨ ਮੁੰਡਾ ਜੀ ਸਾਡੇ ਕੋਲ ਭਗਤੇ ਤੋਂ ਰੈਫਰ ਹੋ ਕੇ ਆਇਆ ਜੀ। ਉਹਨਾਂ ਦੱਸਣ ਮੁਤਾਬਕ ਕੋਈ ਲੁੱਟ ਖੋਹ ਕਰਨ ਵਾਲੇ ਸੀ, ਜਿਨ੍ਹਾਂ ਨੇ ਉਹਨਾਂ ਦੇ ਮੁਤਾਬਕ ਉਹਨਾਂ ਦਾ ਹੱਥ ਵੱਢ ਦਿੱਤਾ ਜੀ। ਉਸ ਦਾ ਅਸੀਂ ਬਣਦਾ ਇਲਾਜ ਕਰਕੇ ਮੈਡੀਕਲ ਲੀਗਲ ਕਾਰਵਾਈ ਕਰ ਦਿੱਤੀ ਹੈ ਤੇ police ਨੂੰ ਰੁਕਾ ਭੇਜ ਦਿੱਤਾ ਹੈ ਜੀ।
ਕੋਈ ਰੈਫਰ ਵਗੈਰਾ ਕੀਤਾ?
ਉਸ ਦੀ ਮਰੀਜ਼ ਦੀ ਹਾਲਤ ਸੀਰੀਅਸ ਹੈ ਜੀ, ਉਹਨੂੰ ਵੱਡੇ ਹਸਪਤਾਲ ਲਈ ਰੈਫਰ ਕਰਨਾ ਪਏਗਾ।
ਉਹਦੇ ਕੋਈ ਪਤਾ ਲੱਗਿਆ ਜੀ ਕਿੱਥੋਂ ਦਾ ਰਹਿਣ ਵਾਲਾ ਮੁੰਡਾ, ਉਹਦੇ ਕੋਈ ਵਾਰਸ?
ਭਗਤੇ ਨੇੜੇ ਦਾ ਹੀ ਰਹਿਣ ਵਾਲਾ ਹੈ ਜੀ।
Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।